ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿਖਾਊਂਗਾ ਵੀ ਆਧਾਰ ਕਾਰਡ ਡਾਊਨਲੋਡ ਕਿੱਦਾਂ ਕਰਨਾ ਤੇ ਪੀ ਵੀ ਸੀ ਆਧਾਰ ਕਾਰਡ ਮੰਗਵਾਉਣਾ ਕਿੱਦਾਂ, ਜੋ ਕਿ ਪਲਾਸਟਿਕ ਦਾ ਆਧਾਰ ਕਾਰਡ। ਤੁਸੀਂ ਕੋਈ ਵੀ ਬਰਾਊਜ਼ਰ ਖੋਲ੍ਹ ਲੈਣਾ। ਬਰਾਊਜ਼ਰ ਦੇ ਵਿੱਚ ਤੁਸੀਂ ਕਰਨਾ type U I D A I UIDAI. UIDAI type ਕਰਨ ਤੋਂ ਬਾਅਦ ਤੁਸੀਂ ਇਹਨੂੰ ਐਂਟਰ ਕਰ ਦੇਣਾ। ਐਂਟਰ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਕ ਆਫੀਸ਼ੀਅਲ ਵੈਬਸਾਈਟ ਖੁੱਲ੍ਹ ਜੂਗੀ, ਜਿਹੜੀ ਯੂਨੀਕ ਅਥ Unique Identification Authority of India, U I D A I short ਦੇ ਵਿੱਚ। ਅਤੇ ਇਹ ਆਫੀਸ਼ੀਅਲ ਆਧਾਰ ਕਾਰਡ ਦੀ ਵੈਬਸਾਈਟ ਆ। ਇਸ 'ਤੇ ਤੁਹਾਨੂੰ ਬਹੁਤ ਸਾਰੀਆਂ ਸੁਵਿਧਾਵਾਂ ਮਿਲਣਗੀਆਂ, ਜਿੱਦਾਂ ਕਿ My Aadhaar, get Aadhaar, update Aadhaar ਅਤੇ ਆਧਾਰ ਕਾਰਡ, ਆਧਾਰ ਅਪਡੇਟ ਸਰਵਿਸ ਅਤੇ ਅਵੇਲ ਆਧਾਰ ਸਰਵਿਸ ਤੁਹਾਨੂੰ ਇਸ 'ਤੇ ਮਿਲਣਗੀਆਂ। ਹੁਣ ਆਪਣਾ ਜਿਹੜਾ ਕੰਮ ਆ, ਆਪਾਂ ਡਾਊਨਲੋਡ ਆਧਾਰ ਕਰਨਾ ਅਤੇ ਪੀ ਵੀ ਸੀ ਆਧਾਰ ਕਾਰਡ ਮੰਗਵਾਉਣਾ। ਆਪਾਂ ਸਿੰਪਲ ਗੈਟ ਆਧਾਰ 'ਤੇ ਚਲੇ ਜਾਵਾਂਗੇ। ਇਸ 'ਤੇ ਟੈਪ ਕਰੋ, ਗੈਟ ਆਧਾਰ 'ਤੇ। ਗੈਟ ਆਧਾਰ 'ਤੇ ਟੈਪ ਕਰਤਾ। ਹੁਣ ਤੁਹਾਡੇ ਕੋਲ ਅੱਗੇ ਜਿਹੜੀ ਆਪਸ਼ਨ ਆਊਗੀ ਗੈਟ ਆਧਾਰ ਦੇ ਥੱਲੇ book an appointment, check status, ਅਤੇ ਤੁਸੀਂ ਡਾਊਨਲੋਡ ਆਧਾਰ ਅਤੇ order P V C Aadhaar card, ਇਹ ਤੁਹਾਨੂੰ ਆਪਸ਼ਨਾਂ ਖੁੱਲ੍ਹ ਜਾਣਗੀਆਂ। ਅਤੇ ਆਪਣਾ ਜਿਹੜਾ ਕੰਮ ਆ, ਆਪਾਂ ਡਾਊਨਲੋਡ ਆਧਾਰ ਕਰਨਾ। ਇਹਨਾਂ ਆਪਸ਼ਨਾਂ ਨੂੰ ਫਿਲਹਾਲ ਆਪਾਂ ਛੱਡਾਂਗੇ ਅਤੇ ਆਪਾਂ ਡਾਊਨਲੋਡ ਆਧਾਰ ਕਾਰਡ ਜਿੱਥੇ ਲਿਖਿਆ ਉਸ 'ਤੇ ਤੁਸੀਂ ਟੈਪ ਕਰ ਦਿਓ। ਮੈਂ ਟੈਪ ਡਾਊਨਲੋਡ ਆਧਾਰ 'ਤੇ ਟੈਪ ਕਰ ਦਿੰਦਾ। ਇਹ ਐਂਟਰ ਹੋ ਗਿਆ। ਇਸ ਤੋਂ ਬਾਅਦ ਤੁਹਾਨੂੰ ਆ ਗਿਆ welcome to my Aadhaar, login ਹੋ ਗਿਆ ਪੇਜ। ਅਤੇ ਤੁਸੀਂ ਇੱਥੇ ਆ ਕੇ ਆਪਣਾ ਇੱਕ ਨੰਬਰ ਭਰ ਦੇਣਾ, ਜੋ ਤੁਹਾਡਾ ਆਧਾਰ ਦਾ ਬਾਰਾਂ ਅੱਖਰਾਂ ਦਾ ਨੰਬਰ ਹੁੰਦਾ, ਉਸ ਨੂੰ ਐਂਟਰ ਕਰੋ। ਬਹੁਤ ਹੀ ਈਜੀ ਤਰੀਕੇ ਨਾਲ ਐਂਟਰ ਕਰਨਾ ਅਤੇ ਪ੍ਰੋਸੈਸ ਆ, ਕੋਈ ਔਖਾ ਨਹੀਂ। ਐਂਟਰ ਕਰ ਦਿਓ। ਇਸ ਤੋਂ ਬਾਅਦ ਤੁਹਾਡਾ ਇਹ ਜੋ ਕੈਪਚਾ ਦਿਸ ਰਿਹਾ, ਕੁਛ ਅੱਖਰ ਇੰਗਲਿਸ਼ ਦੇ ਔਰ ਕੁਛ ਅੰਕ, ਇਸ ਨੂੰ ਕੈਪਚਾ ਕਿਹਾ ਜਾਂਦਾ। ਇਹ ਤੁਸੀਂ ਟਾਈਪ ਕਰੋ। ਇਹ ਟਾਈਪ ਹੋ ਜਾਊਗਾ। ਇਹ ਟਾਈਪ ਕਰ ਰਿਹਾ ਮੈਂ ਜੋ ਕੈਪਚਾ, ਅਤੇ ਕੈਪਚਾ ਟਾਈਪ ਹੋ ਗਿਆ। ਇੱਥੇ login with O T P, ਮੈਂ ਇਹਨੂੰ ਲੌਗਇਨ ਕਰਦਾ ਅਤੇ ਮੇਰੇ ਮੋਬਾਇਲ ਨੰਬਰ 'ਤੇ, ਜੋ ਵੀ ਮੇਰਾ ਮੋਬਾਇਲ ਨੰਬਰ ਆਧਾਰ ਨਾਲ ਲਿੰਕ ਆ, ਜੋ ਵੀ ਤੁਹਾਡਾ ਮੋਬਾਇਲ ਨੰਬਰ ਆਧਾਰ ਨਾਲ ਲਿੰਕ ਹੋਊਗਾ, ਉਸ 'ਤੇ ਤੁਹਾਨੂੰ ਇੱਕ ਓ ਟੀ ਪੀ ਜਾਊਗਾ। ਅਤੇ ਮੈਨੂੰ ਇਹ ਮੇਰੇ ਮੋਬਾਇਲ ਨੰਬਰ 'ਤੇ ਇੱਕ ਓ ਟੀ ਪੀ ਆ ਗਿਆ ਛੇ ਅੱਖਰਾਂ ਦਾ। ਮੈਂ ਇਹਨੂੰ ਬਹੁਤ ਹੀ ਈਜ਼ੀ ਤਰੀਕੇ ਨਾਲ ਇਹਨੂੰ ਫਿਲ ਕਰੂੰਗਾ ਅਤੇ ਇਹ ਓ ਟੀ ਪੀ ਮੈਂ ਲੈ ਲਿਆ ਅਤੇ ਮੈਂ ਇਸ ਨੂੰ ਫਿਲ ਕਰਨਾ ਸ਼ੁਰੂ ਕਰਤਾ। ਅਤੇ ਜੋ ਮੈਂ ਇਹਨੂੰ ਛੇ ਅੱਖਰਾਂ ਦਾ ਓ ਟੀ ਪੀ ਇਹਨੂੰ ਫਿਲ ਕਰਤਾ। ਹੁਣ ਮੈਨੂੰ ਅੱਗੇ ਆਊਗਾ ਲੌਗਇਨ। ਹਾਂਜੀ, ਇਹ ਲੌਗਇਨ ਹੋ ਗਿਆ।
ਤੇ ਲੌਗਇਨ ਹੋਣ ਤੋਂ ਬਾਅਦ ਇਹ ਤੁਸੀਂ ਦੇਖ ਸਕਦੇ ਹੋ, ਉੱਪਰ ਕੋਰਨਰ ਦੇ ਉੱਪਰ ਮੇਰੀ ਛੋਟੀ ਜਿਹੀ ਫੋਟੋ ਆ ਰਹੀ ਹੈ ਇੱਕ। ਇਸ 'ਤੇ ਤੁਸੀਂ ਟੈਪ ਕਰੋ, ਤੁਸੀਂ ਦੇਖ ਸਕਦੇ ਹੋ ਆਪਣੀ ਡਿਟੇਲ ਵਗੈਰਾ ਸਭ ਕੁਛ ਵੀ ਸਹੀ ਹੈ ਕਿ ਨਹੀਂ। ਤੇ ਉਸ ਤੋਂ ਬਾਅਦ ਤੁਹਾਨੂੰ ਆ ਰਿਹਾ ਵੀ document update Aadhaar, download Aadhaar, order P V C address ਤੇ ਬੈਂਕ ਸੀਡਿੰਗ ਸਟੇਟਸ। ਤੇ ਆਪਣਾ ਜਿਹੜਾ ਕੰਮ ਆ, ਆਪਾਂ ਡਾਊਨਲੋਡ ਆਧਾਰ ਫਿਲਹਾਲ ਕਰਾਂਗੇ ਤੇ ਮੈਂ ਇਸ 'ਤੇ ਟੈਪ ਕਰ ਦੂੰਗਾ। ਮੈਂ ਡਾਊਨਲੋਡ ਆਧਾਰ 'ਤੇ ਟੈਪ ਕਰੂੰਗਾ। ਟੈਪ ਕਰਤਾ। ਉਸ ਤੋਂ ਬਾਅਦ ਮੇਰੀ ਜੋ ਡਿਟੇਲ ਤੁਹਾਨੂੰ ਦਿਖ ਰਹੀ ਆ, ਇਹ ਡਿਟੇਲ ਆਉਣ ਤੋਂ ਬਾਅਦ ਮੈਂ ਇਹਨੂੰ ਸਿੰਪਲ ਡਾਊਨਲੋਡ ਕਰ ਦੂੰਗਾ। ਡਾਊਨਲੋਡ ਹੋਣ ਤੋਂ ਬਾਅਦ ਕੰਗ੍ਰੈਚੁਲੇਸ਼ਨ ਆ ਗਿਆ ਲਿਖ ਕੇ ਇੱਥੇ। ਇਹ ਤੁਹਾਨੂੰ ਮਤਲਬ ਡਾਊਨਲੋਡ ਤੁਹਾਡਾ ਆਧਾਰ ਕਾਰਡ ਹੋ ਗਿਆ। ਇੱਥੇ ਤੁਹਾਨੂੰ ਚਾਰ ਅੱਖਰ ਲੱਗਣਗੇ ਆਪਣੇ ਨੇਮ ਦੇ, ਫਸਟ ਲੈਟਰ ਬਲੋਕ। ਉਸ ਤੋਂ ਬਾਅਦ ਤੁਹਾਨੂੰ ਅੰਕ ਲੱਗਣਗੇ ਜੋ ਬਰਥ ਈਅਰ ਆ, ਅਤੇ ਤੁਹਾਡਾ ਪਾਸਵਰਡ ਰਹੂਗਾ ਸਟਰੋਂਗ। ਤੁਸੀਂ ਕਿਸੇ ਵੀ ਕੈਫੇ ਤੋਂ ਇਹ ਸੈਂਡ ਕਰਕੇ ਕਢਵਾ ਸਕਦੇ ਹੋ ਪਾਸਵਰਡ ਦੱਸ ਕੇ। ਹੁਣ ਤੁਹਾਨੂੰ ਇਹ ਇੰਨਾ ਪ੍ਰੋਸੈਸ ਹੋ ਗਿਆ। ਹੁਣ ਮੈਂ ਤੁਹਾਨੂੰ ਦੱਸੂਗਾ ਅਗਲਾ ਕੀ ਹੈ, ਇਹ ਡਾਊਨਲੋਡ ਕਿੱਥੇ ਹੋਇਆ। ਇਹ ਡਾਊਨਲੋਡ ਸੈਕਸ਼ਨ ਦੇ ਵਿੱਚ ਹੋਇਆ, ਉਹ ਮੈਂ ਤੁਹਾਨੂੰ ਬਾਅਦ ਚ ਦੱਸੂਗਾ। ਹੁਣ ਤੁਹਾਨੂੰ ਮੈਂ ਦੱਸੂਗਾ ਪੀ ਵੀ ਸੀ ਆਧਾਰ ਆਰਡਰ ਕਿੱਦਾਂ ਕਰਨਾ, ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦਾ। ਇੱਥੇ ਟੈਪ ਕਰੋ, ਪੀ ਵੀ ਸੀ ਆਧਾਰ ਕਾਰਡ ਜੋ ਖੁੱਲ੍ਹ ਗਿਆ। ਇੱਥੇ ਲਿਖਿਆ ਉੱਪਰ ਸਭ ਤੋਂ ਵੀ ਪੰਜਾਹ ਰੁਪਏ ਤੁਹਾਡੇ ਲੱਗਣਗੇ ਜੋ ਤੁਸੀਂ ਪਲਾਸਟਿਕ ਦਾ ਆਧਾਰ ਕਾਰਡ ਮੰਗਵਾਉਣਾ। ਇਹ ਬਹੁਤ ਹੀ ਅੱਛਾ ਪਲਾਸਟਿਕ ਦਾ ਆਧਾਰ ਕਾਰਡ ਜੇ ਮੰਗਵਾਉਣਾ ਤਾਂ ਤੁਸੀਂ
ਪਲਾਸਟਿਕ ਦੇ ਆਧਾਰ ਕਾਰਡ ਨੂੰ ਪੀ ਵੀ ਸੀ ਆਧਾਰ ਕਾਰਡ ਕੇ ਜਾਣਿਆ ਜਾਂਦਾ ਨਾਂ ਨਾਲ। ਤੇ ਤੁਸੀਂ ਜਿੱਥੇ ਇਹ ਆਇਆ ਵੀ ਇੱਕ ਟਿੱਕ ਦਾ ਨਿਸ਼ਾਨ ਬਣਿਆ ਛੋਟਾ ਜਿਹਾ, ਤੇ ਉਹ ਬਾਕਸ ਦੇ ਵਿੱਚ ਟਿੱਕ ਨੂੰ ਟੈਪ ਕਰ ਦੇਣਾ ਤੇ ਨੈਕਸਟ ਕਰ ਦੇਣਾ। ਨੈਕਸਟ ਤੋਂ ਬਾਅਦ ਥੋੜ੍ਹਾ ਪ੍ਰੋਸੈਸ ਲਊਗਾ। ਉਸ ਤੋਂ ਬਾਅਦ ਤੁਹਾਨੂੰ ਫਿਫਟੀ ਰੁਪੀਸ ਦੀ ਪੇਮੈਂਟ, ਯਾਨੀ ਕਿ ਪੰਜਾਹ ਰੁਪਏ ਦੀ ਪੇਮੈਂਟ ਕਰਨੀ ਹੈ ਜੇ ਤੁਸੀਂ ਆਧਾਰ ਕਾਰਡ ਔਡਰ ਕਰਨਾ ਤਾਂ। ਤੁਹਾਨੂੰ ਔਨਲਾਈਨ ਮੈਥਡ ਦਿੱਤੇ ਹੋਏ ਕਿੰਨੇ ਵੀ, ਤੁਸੀਂ ਵੀ ਆਪਣਾ ਪਲਾਸਟਿਕ ਇੱਕ ਵਧੀਆ ਕਾਰਡ ਮੰਗਵਾ ਸਕਦੇ ਹੋ। ਤੇ ਤੁਹਾਨੂੰ ਇੰਨਾ ਕਰਨ ਤੋਂ ਬਾਅਦ, ਬਟ ਮੈਨੂੰ ਅਜੇ ਕੋਈ ਲੋੜ ਨਹੀਂ, ਮੈਂ ਇਸ ਕਰਕੇ ਪੇਮੈਂਟ ਨਹੀਂ ਕਰੂੰਗਾ। ਤੁਸੀਂ ਆਪਣੀ ਪੇਮੈਂਟ ਕਰ ਸਕਦੇ ਹੋ ਤੇ ਤੁਹਾਡਾ ਦਸ ਤੋਂ ਪੰਦਰਾਂ ਦਿਨ ਦੇ ਅੰਦਰ ਤੁਹਾਡੇ ਕੋਲ ਕਾਰਡ ਆ ਜਾਊਗਾ। ਇਹ ਅਪਲਾਈ ਪੰਦਰਾਂ
ਅਪਲਾਈ ਹੋ ਜਾਊਗਾ ਇੱਥੋਂ। ਪੰਦਰਾਂ ਤੋਂ ਵੀਹ ਦਿਨ ਵੀ ਲੱਗ ਸਕਦੇ ਆ।
ਇਹ
ਇਹ ਸਰਕਾਰ ਦਾ ਟਾਈਮ।
ਤੇ ਹੁਣ ਆਪਾਂ ਇੰਨਾ ਕਰਕੇ ਹੁਣ ਆਪਾਂ ਆਧਾਰ ਕਾਰਡ ਦੇਖਣਾ ਕਿੱਥੇ ਆ। ਹੁਣ ਥ੍ਰੀ ਡਾਟ ਤੇ ਆ ਜਾਓ, ਜੋ ਕਾਰਨਰ ਤੇ ਬਣਿਆ ਹੋਇਆ ਤਿੰਨ ਬਿੰਦੂ, ਤਿੰਨ ਬਿੰਦੂਆਂ ਤੇ ਟੈਪ ਕਰੋ। ਤਿੰਨ ਬਿੰਦੂਆਂ ਤੇ ਟੈਪ ਕਰਤਾ। ਇੱਥੇ ਜਿੱਥੇ ਟਿੱਕ ਦਾ ਵੱਜਿਆ ਕਲੀਅਰ ਡਾਟਾ ਦੇ ਨੀਚੇ ਡਾਊਨਲੋਡਸ, ਡਾਊਨਲੋਡਸ ਤੇ ਕਲਿੱਕ ਕਰੋ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਨੀਚੇ ਲਿਖਿਆ ਆ ਰਿਹਾ ਕਿ ਮਾਈ ਆਧਾਰ, ਤੇ ਮਾਈ ਆਧਾਰ ਤੇ ਕਲਿੱਕ ਕਰੋ। ਮਾਈ ਆਧਾਰ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਦੋ ਆਪਸ਼ਨਾਂ ਖੁੱਲ੍ਹਣਗੀਆਂ, ਡਰਾਈਵ ਪੀ ਡੀ ਐਫ ਤੇ ਜਾਂ ਵੀਵੋ, ਜੋ ਵੀ ਤੁਹਾਡਾ ਮੋਬਾਈਲ ਆ ਉਹਦੇ ਵਿੱਚ ਵੀ ਇੱਕ ਪੀ ਡੀ ਐਫ ਹੁੰਦਾ, ਤੇ ਤੁਸੀਂ ਇਹਦੇ ਵਿੱਚ ਟਾਈਪ ਕਰਨਾ। ਜਿੱਦਾਂ ਕਿ ਮੈਂ ਡਾਊਨਲੋਡ ਆਧਾਰ ਤੇ ਜਾਂਦਾ ਰਿਹਾ, ਹਾਂ, ਵਿਊ ਪੀ ਡੀ ਐਫ ਵੇਖਣਾ ਮੈਂ, ਵਿਊ ਪੀ ਐਫ ਪੀ ਡੀ ਐਫ ਤੇ ਕਰਤਾ ਤੇ ਤੁਹਾਡਾ ਇਹ ਜੋ ਪੀ ਡੀ ਐਫ ਦੇ ਵਿੱਚ ਡਾਊਨਲੋਡ ਹੋਇਆ ਸੀ ਆਧਾਰ ਕਾਰਡ, ਉਹ ਬਹੁਤ ਈਜੀ ਤਰੀਕੇ ਨਾਲ ਤੁਹਾਡੇ ਕੋਲੇ ਡਾਊਨਲੋਡ ਹੋ ਕੇ ਆ ਗਿਆ। ਇਹ ਸ਼ੋ ਹੋਊਗਾ, ਥੋੜ੍ਹਾ ਸਮਾਂ ਲੱਗ ਰਿਹਾ।
ਇਹ ਸ਼ੋ ਹੋ ਗਿਆ। ਇਹ ਜਿੱਦਾਂ ਕਿ ਮੇਰਾ ਆਧਾਰ ਕਾਰਡ ਆ ਤੇ ਮੈਂ ਇਸ ਨੂੰ ਦੇਖਣਾ ਕਿੱਦਾਂ? ਇੱਥੇ ਵੈਸੇ ਸੇਵ ਆ ਤੇ ਮੈਂ ਥ੍ਰੀ ਡੋਟ ਤੇ ਜਾਊਂਗਾ ਤੇ ਸ਼ੇਅਰ ਫਾਈਲ ਨੂੰ ਕਰ ਦੂੰਗਾ। ਸ਼ੇਅਰ ਫਾਈਲ ਤੇ ਤੁਸੀਂ ਕਿਤੇ ਵੀ ਇਹਨੂੰ ਡਾਊਨਲੋਡ ਕਰ ਸਕਦੇ ਹੋ, ਸੈਂਡ ਕਰ ਸਕਦੇ ਹੋ ਈਮੇਲ ਤੇ ਤੇ ਜਾਂ ਤੁਸੀਂ WhatsApp ਤੇ। ਮੈਂ ਮੈਨੂੰ WhatsApp ਤੇ ਸੌਖਾ ਲੱਗਦਾ, ਮੈਂ WhatsApp ਤੇ ਸੈਂਡ ਕਰ ਦੂੰਗਾ ਤਾਂ ਕਿ ਮੈਨੂੰ ਸੌਖਾ ਰਹੇ ਕਿਸੇ ਨੂੰ ਵੀ ਸੈਂਡ ਕਰਨਾ। ਇਹ ਮੈਂ ਕਰਤਾ ਸੈਂਡ, ਇੱਦਾਂ ਹੋ ਗਿਆ। ਉਸ ਤੋਂ ਬਾਅਦ ਤੁਸੀਂ ਇਹਨੂੰ ਕਿਤੇ ਵੀ ਕੈਫੇ ਤੇ ਜਾ ਕੇ ਪੰਜਾਹ ਸੌ ਰੁਪਇਆ ਕੋਈ ਦੇ ਕੇ ਉਸ ਨੂੰ ਇਹ ਕਢਵਾ ਸਕਦੇ ਹੋ। ਤੇ thank you ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਮੇਰੇ ਪੇਜ ਨੂੰ ਫੋਲੋ ਕਰੋ ਹੋਰ ਵੀ ਸਰਕਾਰੀ ਸਕੀਮ ਤੇ ਫਾਈਨੈਂਸ਼ੀਅਲ ਸਰਵਿਸ ਵੇਖਣ ਦੇ ਲਈ। ਧੰਨਵਾਦ ਦੋਸਤੋ, ਮੇਰੇ ਪੇਜ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ।